ਨਮਸਕਾਰ, INDIA NEWS PUNJAB ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੰਮ੍ਰਿਤਸਰ ਦੇ ਵਿੱਚ 15 ਪ੍ਰਸਿੱਧ ਪ੍ਰਾਈਵੇਟ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸਕੂਲ ਮੈਨੇਜਮੈਂਟ ਨੂੰ ਇਹ ਧਮਕੀ ਈਮੇਲ ਰਾਹੀਂ ਭੇਜੀ ਗਈ ਸੀ। ਇਸ ਦੇ ਬਾਅਦ ਸਕੂਲ ਮੈਨੇਜਮੈਂਟ ਨੇ ਤੁਰੰਤ ਅੰਮ੍ਰਿਤਸਰ ਪੁਲਿਸ ਨੂੰ ਸੂਚਿਤ ਕੀਤਾ। ਬੱਚਿਆਂ ਦੇ ਮਾਪਿਆਂ ਨੂੰ ਸੁਨੇਹਾ ਭੇਜਿਆ ਗਿਆ ਅਤੇ ਉਹ ਆਪਣੇ ਬੱਚਿਆਂ ਨੂੰ ਤੁਰੰਤ ਸਕੂਲ ਤੋਂ ਘਰਾਂ ਨੂੰ ਵਾਪਸ ਲੈ ਗਏ। ਸਾਰੇ ਸਕੂਲ ਵੈਨਾਂ ਰਾਹੀਂ ਬੱਚਿਆਂ ਨੂੰ ਛੁੱਟੀ ਦੇ ਦਿੱਤੀ ਗਈ। ਇਸ ਦੌਰਾਨ ਪੁਲਿਸ ਮੌਕੇ ਤੇ ਪਹੁੰਚੀ ਅਤੇ ਇਲਾਕਾ ਸੀਲ ਕਰ ਦਿੱਤਾ ਗਿਆ। ਬੰਬ ਸਕੁਆਡ ਅਤੇ ਫਾਇਰ ਬ੍ਰਿਗੇਡ ਨੂੰ ਵੀ ਮੌਕੇ ਤੇ ਬੁਲਾਇਆ ਗਿਆ। ਸਕੂਲ ਵੱਲੋਂ ਅਚਾਨਕ ਭੇਜੇ ਗਏ ਸੁਨੇਹੇ ਤੋਂ ਮਾਪੇ ਵੀ ਘਬਰਾਉਂਦੇ ਹੋਏ ਸਕੂਲ ਪਹੁੰਚੇ। ਇਸ ਦੇ ਨਾਲ ਹੀ ਅਚਾਨਕ ਛੁੱਟੀ ਕਰਵਾਉਣ ਦਾ ਕਾਰਨ ਜਿਹੜਾ ਉਸ ਦੇ ਨਾਲ ਬੱਚਿਆਂ ਦੇ ਵਿੱਚ ਵੀ ਹੜਕੰਪ ਮਚ ਗਿਆ। ਉਹ ਘਰ ਪਹੁੰਚਣ ਦੇ ਵਿੱਚ ਉਤਾਵਲਾਪਨ ਨਜ਼ਰ ਆਇਆ ਬੱਚਿਆਂ ਦੇ ਵਿੱਚ ਵੀ, ਕਿਉਂਕਿ ਜਦੋਂ ਇਹ ਖਬਰ ਮਿਲੀ ਤਾਂ ਸਾਰਿਆਂ ਦੇ ਵਿੱਚ ਡਰ ਫੈਲ ਗਿਆ। ਸਕੂਲ ਦੇ ਅੰਦਰ ਕਿਸੇ ਨੂੰ ਵੀ ਜਾਣ ਦੀ ਆਗਿਆ ਨਹੀਂ ਦਿੱਤੀ ਗਈ ਹੈ ਔਰ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਦਾ ਪਹਿਲਾ ਬਿਆਨ ਵੀ ਸਾਹਮਣੇ ਆ ਗਿਆ। ਪੁਲਿਸ ਨੇ ਕਿਹਾ ਹੈ ਕਿ ਸ਼ਹਿਰੀ ਅਤੇ ਪਿੰਡਾਂ ਦੇ ਸਕੂਲਾਂ ਨੂੰ ਇੱਕ ਸੰਦੇਹਜਨਕ ਈਮੇਲ ਮਿਲੀ ਹੈ। ਹਰ ਸਕੂਲ ਦੇ ਵਿੱਚ ਇੱਕ ਗਜ਼ਟਿਡ ਅਧਿਕਾਰੀ ਤਾਇਨਾਤ ਕਰ ਦਿੱਤਾ ਗਿਆ ਅਤੇ ਐਂਟੀ ਸਬੋਟਾਜ ਜਾਂਚ ਚੱਲ ਰਹੀ ਹੈ। ਸਾਈਬਰ ਪੁਲਿਸ ਥਾਣੇ ਦੀ ਟੀਮ ਈਮੇਲ ਦੇ ਸਰੋਤ ਦਾ ਪਤਾ ਲਗਾ ਰਹੀ ਹੈ। ਪਹਿਲਾਂ ਵੀ ਇਸ ਤਰ੍ਹਾਂ ਦੇ ਮਾਮਲਿਆਂ ਵਿੱਚ ਕੁਝ ਵਿਦਿਆਰਥੀ ਸ਼ਰਾਰਤੀ ਕਾਰਵਾਈ ਕਰਦਿਆਂ ਫੜੇ ਗਏ ਸੀ। ਡਰਨ ਦੀ ਕੋਈ ਲੋੜ ਨਹੀਂ ਹੈ, ਪੁਲਿਸ ਅਲਰਟ ਤੇ ਹੈ ਔਰ ਪੂਰੀ ਚੌਕਸ ਹੈ। MP ਚਰਨਜੀਤ ਚੰਨੀ ਦਾ ਸਰਕਾਰ ਤੇ ਵੱਡਾ ਇਲਜ਼ਾਮ। ਉਹਨਾਂ ਕਿਹਾ ਕਿ ਸਰਕਾਰ ਨੇ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੁੱਟਣ ਦੀ ਤਿਆਰੀ ਕਰ ਲਈ ਹੈ। ਉਹਨਾਂ ਨੇ ਇਲਜ਼ਾਮ ਲਾਇਆ ਕਿ ਸਰਕਾਰ ਨੇ ਪਹਿਲਾਂ ਹੀ ਵੱਧ ਬੈਲਟ ਪੇਪਰ ਛਪਵਾ ਲਏ ਨੇ, ਜੋ ਕਿ ਹਰ ਬੂਥ ਤੇ ਪਹੁੰਚਾ ਦਿੱਤੇ ਗਏ ਨੇ ਔਰ ਲਗਭਗ ਹਰੇਕ ਬੂਥ ਤੇ 100-100 ਬੈਲਟ ਪੇਪਰ ਪਹੁੰਚਾਇਆ ਗਿਆ ਹੈ। ਚੰਨੀ ਨੇ ਅਫਸਰਾਂ ਨੂੰ ਵੀ ਇਸ ਮੌਕੇ ਤੇ ਚੇਤਾਵਨੀ ਦਿੱਤੀ ਹੈ।
ਵੱਡਾ ਹੁੰਗਾਰਾ ਇੱਥੇ ਮਿਲਿਆ, ਲੇਕਿਨ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਬਹੁਤ ਬੜਾ ਛੜਯੰਤਰ aam admi party ਵਾਲੇ ਕਰ ਰਹੇ ਹੈ। ਉਹਨਾਂ ਨੇ ਜਿਹੜੀਆਂ ਪਰਚੀਆਂ ਅੰਦਰ ਪੈਣੀਆਂ ਉਹ ਫਾਲਤੂ ਛਪਾ ਲਈਆਂ। ਹਰ ਬੂਥ ਤੇ ਲਗਭਗ 100 ਪਰਚੀ ਉਹਨਾਂ ਨੇ ਪਹਿਲਾਂ ਪਹੁੰਚਾਤੀ ਹੈ, ਤਾਂ ਕਿ ਮੋਹਰਾਂ ਲੱਗੀਆਂ ਹੋਈਆਂ ਉਹਦੇ ਪਰ ਝਾੜੂ ਪਰ, ਤੇ ਉਹ ਉਹਨਾਂ ਨੇ ਅੰਦਰ ਪਾਉਣੀ ਹੈ। ਇਹ ਜਿਹੜਾ ਵੱਡਾ ਸ਼ੜਯੰਤਰ BLO 1 2 ਦੇ ਨਾਲ ਮਿਲ ਕੇ ਕਰ ਰਹੇ ਉਹ, ਇਹਦੇ ਖਮਿਆਜੇ ਉਹਨਾਂ ਨੂੰ ਬਾਅਦ ਚ ਭੁਗਤਣੇ ਪੈਣੇ ਆ। ਇਹ ਸ਼ੜਯੰਤਰ, ਇਹ ਸਕੈਂਡਲ ਬਾਅਦ ਚ ਉਜਾਗਰ ਹੋਣਾ। ਇਸ ਕਰਕੇ ਮੈਂ ਅਫਸਰਾਂ ਨੂੰ ਔਰ ਜਿਹੜੇ ਬੰਦੇ ਇਹਦੇ ਚ ਇਨਵੋਲਵ ਹੈ ਉਹਨਾਂ ਨੂੰ ਪਹਿਲਾਂ ਆਗਾਹ ਕਰ ਦੇਣਾ ਚਾਹੁੰਦਾ, ਇਸ ਤੇ ਬਾਜ਼ ਆ ਜਾਣ।
ਸ਼੍ਰੀ ਮੁਕਤਸਰ ਸਾਹਿਬ ਤੋਂ ਲਾਪਤਾ ਹੋਏ ਸ਼ਿਵ ਸੈਨਾ ਪੰਜਾਬ ਪ੍ਰਧਾਨ ਸ਼ਿਵ ਕੁਮਾਰ ਸ਼ਿਵਾ ਦੀ ਖੂਨ ਦੇ ਨਾਲ ਲਥਪਥ ਲਾਸ਼ ਮਿਲੀ ਹੈ। ਪਰਿਵਾਰ ਨੇ ਕੁਝ ਵਿਅਕਤੀਆਂ ਤੇ ਦੁਸ਼ਮਣੀ ਕਾਰਨ ਉਸ ਦੀ ਹੱਤਿਆ ਕਰਨ ਦਾ ਇਲਜ਼ਾਮ ਲਗਾਇਆ ਹੈ। ਦੱਸ ਦਈਏ ਕਿ ਸ਼ਿਵ ਸੈਨਾ ਪੰਜਾਬ ਦੇ ਵਿੱਚ ਗੁੱਸਾ ਭੜਕ ਗਿਆ ਅਤੇ ਉਹਨਾਂ ਨੇ ਐਸਐਸਪੀ ਦਫ਼ਤਰ ਦੇ ਬਾਹਰ ਲਾਸ਼ ਰੱਖ ਕੇ ਧਰਨਾ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਦਿੱਤੀ ਹੈ। ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕਰ ਰਹੀ ਹੈ।
5 ਤਰੀਕ ਨੂੰ ਗਿਆ ਮੇਰਾ ਪੁੱਤ, 2 ਤਰੀਕ ਨੂੰ 2 ਵਜੇ ਲੈ ਕੇ ਗਿਆ ਮੇਰੇ ਪੁੱਤ ਰਮਨ ਤੇ ਰਮਨ।
ਕਿੰਨੇ ਵਜੇ? 2 ਵਜੇ। ਰਮਨ ਕਿੱਥੇ ਰਹਿੰਦਾ?
ਰਮਨ ਹੈ ਕਨਾਲੀ ਚ ਰਹਿੰਦਾ।
ਨਹਿਰ ਕਲੋਨੀ।
ਹੋਰ ਕੌਣ ਹੈ ਜੀ ਉਹਦੇ ਨਾਲ?
ਨਾਲ ਕੌਣ ਹੋਰ ਕਿਹਦੇ ਸ਼ੱਕ ਆ?
ਚੜੇਵਾਨ ਵਾਲੇ ਇੱਕ ਤਾਂ ਉਹਨਾਂ ਨਾਲ ਉਹਨੇ ਪੈਸੇ ਦਿੱਤੇ ਹੋਣੇ, ਮੇਰੇ ਪੁੱਤ ਨੂੰ ਲੈ ਕੇ ਗਿਆ ਜਿਹੜਾ ਰਮਨ। ਚੜੇਵਾਨ ਵਾਲਿਆਂ ਨੇ ਮਾਰਿਆ ਮੇਰੇ ਪੁੱਤ ਨੂੰ। ਮੇਰੇ ਪੁੱਤ ਦਾ ਸ਼ਿਵਾ ਨਾਮ ਹੈ।
ਕਿੰਨੇ ਸਾਲ ਦਾ?
22 ਸਾਲ ਦਾ ਮੇਰਾ ਪੁੱਤ ਸੀ।
ਉਹਦਾ ਨਾਂ ਸ਼ਿਵਾ ਕੁਮਾਰ ਸੀ ਜੀ। ਉਹ 5 ਤਰੀਕ ਨੂੰ ਉਹਨੂੰ 2 ਵਜੇ ਰਮਨ ਕੁਮਾਰ ਨਾਂ ਦਾ ਮੁੰਡਾ ਇਹਦੀ ਮੰਮੀ ਦੇ ਸਾਹਮਣੇ ਘਰੋਂ ਲੈ ਕੇ ਜਾਂਦਾ। ਜਦੋਂ ਲੈ ਕੇ ਗਿਆ ਤੇ ਇਹਨਾਂ ਦਾ 5:30 ਵਜੇ ਉਹਦਾ ਫੋਨ ਬੰਦ ਹੋ ਜਾਂਦਾ। ਇਹਦੀ ਮੰਮੀ ਦਾ ਸਾਨੂੰ ਫੋਨ ਆਇਆ ਵੀ 5:30 ਵਜੇ ਉਹਦਾ ਫੋਨ ਬੰਦ ਹੋ ਗਿਆ, ਕੋਈ ਗੱਲ ਆ। ਅਸੀਂ ਉਸ ਦਿਨ ਤਾਂ ਕੱਢ ਲਿਆ ਔਖਾ ਸੌਖਾ, ਤੇ ਅਸੀਂ ਸਵੇਰੇ ਸਵੇਰੇ ਫਿਰ ਸਿਟੀ ਥਾਣੇ ਨੂੰ SHO ਨੂੰ ਫੋਨ ਕੀਤਾ, ਉਸ ਰਿਸੀਵ ਨਹੀਂ ਹੋਇਆ। ਅਸੀਂ ਮੁੰਸ਼ੀ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਜਸਵਿੰਦਰ ਨੂੰ ਮਾਰਕ ਕਰਤੀ ਹੌਲਦਾਰ ਨੂੰ। ਉਹਨੇ ਸਾਨੂੰ ਬੁਲਾਇਆ, ਸਾਰਿਆਂ ਦੇ ਬਿਆਨ ਬੂਨ ਲੈ ਕੇ ਤੇ ਦੱਸੀ ਅਸੀਂ ਗੱਲਬਾਤ ਵੀ ਇਹ ਲੈ ਕੇ ਗਿਆ ਚੜੇਵਾਨਾ ਲੈਣਾ।
ਤੁਹਾਨੂੰ ਸ਼ੱਕ ਕਿਹਦੇ ਤੇ ਸੀ?
ਸਾਡੀ ਲੜਾਈ ਹੋਈ ਸੀ 11/6 ਨੂੰ 2025 ਨੂੰ, ਠੀਕ ਹੈ ਜੀ। ਉਹ ਬਾਜ਼ਾਰ ਦੇ ਵਿੱਚ ਸਿੱਖ ਵਰਸਸ ਸ਼ਿਵ ਸੈਨਾ ਬਣਿਆ ਸੀ ਇਹ ਮੁੱਦਾ, ਤੇ ਸਾਡੇ ਤੇ 295 ਵੀ ਲੱਗਿਆ, ਜਿਹਦੇ ਵਿੱਚ ਸ਼ਿਵਾ ਕੁਮਾਰ ਵਿੱਚ ਸੀਗਾ। ਉਸ ਤੋਂ ਬਾਅਦ ਉਹਨੂੰ ਧਮਕੀਆਂ ਮਿਲਦੀਆਂ, ਸਾਨੂੰ ਵੀ ਧਮਕੀਆਂ ਮਿਲਦੀਆਂ ਸੀ। ਅਸੀਂ ਅਫਸਰਾਂ ਨੂੰ ਕਹਿੰਦੇ ਸੀ, ਧਿਆਨ 'ਚ ਲਿਆਂਦਾ ਵੀ ਸਾਡਾ ਧਿਆਨ ਰੱਖੋ, ਕੀ ਗੱਲਬਾਤ ਆ, ਤੇ ਸਾਡਾ ਕਿਸੇ ਨੇ ਧਿਆਨ ਨਹੀਂ ਰੱਖਿਆ। ਅੱਜ ਉਹ ਟਾਈਮ ਆ ਗਿਆ, ਅਸੀਂ ਆਪਦਾ ਮੁੰਡਾ ਗਵਾ ਬੈਠੇ ਹਾਂ। ਨਾਲੇ ਵਧੀਆ ਸੀ, ਉਹ ਯੰਗ ਮੁੰਡਾ ਸੀ, 23 ਸਾਲਾਂ ਦਾ, ਅਨਮੈਰਿਡ ਸੀਗਾ ਜੀ। ਇੱਕ ਵੀਡੀਓ ਫੋਟੋ ਆਈ ਆ ਉਹਦੀ ਤੇ ਕੁਛ ਰਿਟਰਨ ਆਇਆ ਉਹਦਾ ਵੀ 5 ਉਹਦਾ 6 ਤਰੀਕ ਨੂੰ ਕਤਲ ਹੋ ਗਿਆ ਸੀ ਜੀ, ਉਹ ਫਲਾਣੀ ਥਾਂ ਪਿਆ ਸੀ ਬੂੜਾ ਗੁੱਜਰ ਰੋਡ ਤੇ। 5 ਤਰੀਕ ਨੂੰ ਬੰਦ ਉਹ ਕਹਿੰਦਾ ਉਹਨੂੰ ਬੁਲਾਇਆ ਵੀ ਸੀ, ਉਹ ਕਹਿੰਦਾ ਮੈਂ ਤਾਂ ਉੱਥੇ ਕੋਟਲੀ ਰੋਡ ਛੱਡਿਆ ਆ। ਹੁਣ ਕੋਟਲੀ ਰੋਡ ਛੱਡਤਾ, ਸਾਨੂੰ ਨਹੀਂ ਪਤਾ ਉਹਨੇ ਕੀ ਕੀਤਾ, ਉਹ ਅੱਜ ਲਾਪਤਾ। ਹੁਣ ਪੁਲਿਸ ਸਾਨੂੰ ਕਹਿ ਰਹੀ ਆ ਵੀ ਉਹਦੀ ਲੋਕੇਸ਼ਨ ਬੋਲੀ ਹੈ ਜੀ, ਚੋਰ ਮਾਰ, ਅਸੀਂ ਉਹਨੂੰ ਫੜਨ ਗਏ। ਹੁਣ ਸਾਡੀ ਗੱਲ ਹੋਈ SHO ਨਾਲ। ਹੁਣ ਦੇਖੋ, ਹੁਣ ਭੱਜਣ ਦਾ ਕੀ ਫਾਇਦਾ ਜਦੋਂ ਮੁੰਡੇ ਦੀ ਲਾਸ਼ ਹੀ ਹੋ ਗਈ। 5 ਦਿਨ ਹੋ ਗਏ, ਲੋਕਾਂ ਤੋਂ ਪਤਾ ਲੱਗ ਗਿਆ, ਸਾਰੇ ਸ਼ਹਿਰ 'ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹਦਾ ਕਤਲ ਹੋ ਗਿਆ ਸ਼ਿਵਾ ਕੁਮਾਰ ਦਾ, ਸ਼ਿਵ ਸੈਨਾ ਦਾ ਲੀਡਰ ਸੀ। ਤੇ ਅੱਜ ਤੁਸੀਂ ਸਾਨੂੰ ਪੁਲਿਸ ਨੂੰ ਅਜੇ ਤੱਕ ਪਤਾ ਨਹੀਂ। ਸਾਡੀ ਸਾਰੀ ਆਲ ਪੰਜਾਬ ਦੀ ਸਾਰੀ ਕਮੇਟੀ ਆ ਰਹੀ ਸ਼ਿਵ ਸੈਨਾ ਦੀ, ਅਮਿਤ ਅਰੋੜਾ ਜੀ ਪਹੁੰਚ ਰਹੇ ਆ, ਹੋਰ ਵੱਡੇ ਲੀਡਰ ਪਹੁੰਚ ਰਹੇ ਆ, ਤੇ ਅਸੀਂ ਇਹਦੀ ਸਾਰੀ ਜਿੰਨਾ ਚਿਰ ਪੁਲਿਸ ਉਹਨਾਂ ਬੰਦਿਆਂ ਨੂੰ ਨਹੀਂ ਪਕੜਦੀ ਜਾਂ ਕੋਈ ਇਨਸਾਫ ਨਹੀਂ ਸਾਨੂੰ ਮਿਲਦਾ, ਓਨਾ ਚਿਰ ਅਸੀਂ ਨਹੀਂ ਬਹਿੰਦੇ। ਨਾ ਹੀ ਅਸੀਂ ਕੋਈ ਪੋਸਟਮਾਰਟਮ ਜਿੰਨਾ ਮਰਜ਼ੀ ਸਾਨੂੰ ਕਹਿਣਾ, ਅਸੀਂ ਉੱਥੇ ਚੱਕਣਾ ਹੀ ਨਹੀਂ ਹੈ।
ਪੰਜਾਬ ਦੇ ਵਿੱਚ 14 ਦਸੰਬਰ ਨੂੰ ਹੋਣ ਵਾਲੀਆਂ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਚੋਣਾਂ ਨੂੰ ਲੈ ਕੇ ਮਾਨਸਾ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪ੍ਰਬੰਧ ਪੁਖਤਾ ਹੋਣ ਦਾ ਦਾਅਵਾ ਕੀਤਾ ਗਿਆ ਹੈ। ਮਾਨਸਾ ਪੁਲਿਸ ਦੇ ਐਸਐਸਪੀ ਭਗੀਰਥ ਸਿੰਘ ਮੀਨਾ ਨੇ ਕਿਹਾ ਹੈ ਕਿ ਜ਼ਿਲ੍ਹੇ ਭਰ ਦੇ ਵਿੱਚ ਸ਼ਾਂਤੀਪੂਰਵਕ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਉਹਨਾਂ ਨੇ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕਰਦੇ ਹੋਏ ਕਿਹਾ ਹੈ ਕਿ ਇਹਨਾਂ ਚੋਣਾਂ ਦੇ ਦੌਰਾਨ ਹਰ ਕਿਸੇ ਨੂੰ ਆਪਣਾ ਮਤਦਾਨ ਕਰਨਾ ਚਾਹੀਦਾ ਹੈ ਅਤੇ ਮਾਨਸਾ ਪੁਲਿਸ ਜ਼ਿਲ੍ਹੇ ਦੇ ਵਿੱਚ ਸ਼ਾਂਤੀਪੂਰਵਕ ਚੋਣਾਂ ਕਰਵਾਉਣ ਦੇ ਲਈ ਵਚਨਬੱਧ ਹੈ।
ਲਾਸਟ 2 ਦਿਨ ਸੇ ਮਾਨਸਾ ਪੁਲਿਸ ਜਿਤਨੇ ਵੀ ਸਾਡੇ ਸੈਂਸਿਟਿਵ ਏਰੀਆ ਹੈ, ਉੱਥੇ ਪੈਟਰੋਲਿੰਗ ਪਾਰਟੀ ਰਾਹੀਂ ਔਰ ਫਲੈਗ ਮਾਰਚ ਅਸੀਂ ਕੰਡਕਟ ਕਰਵਾਇਆ ਤਾਂ ਕਿ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਕੀ ਭਾਵਨਾ ਪੈਦਾ ਹੋ ਸਕੇ। ਜੋ ਕਮਿੰਗ 14 ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਔਰ ਪੰਚਾਇਤ ਸਮਿਤੀ ਕੇ ਜਿਹੜੇ ਇਲੈਕਸ਼ਨ ਹੋਣ ਜਾ ਰਹੇ ਹੈਗੇ, ਉਸੇ ਕੰਟੈਕਸਟ ਦੇ ਵਿੱਚ ਅੱਜ ਅਸੀਂ ਇੱਥੇ ਸਪੈਸ਼ਲ ਨਾਕਾਬੰਦੀ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਸਵੇਰੇ ਵੀ ਕਰਵਾਈ ਹੈਗੀ, ਸ਼ਾਮ ਨੂੰ ਵੀ ਅਸੀਂ ਸਪੈਸ਼ਲ ਨਾਕਾਬੰਦੀ ਕਰਵਾਏਂਗੇ। ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਹੂੰ ਕਿ ਆਪਣੇ ਮਤ का मैक्सिमम प्रयोग करें। ਮਾਨਸਾ ਪੁਲਿਸ ਬਿਲਕੁਲ ਫ੍ਰੀ ਔਰ ਫੇਅਰ ਇਲੈਕਸ਼ਨ ਕਰਵਾने के लिए ਕਟਿਬੱਧ ਹੈਗੀ। ਅਸੀਂ ਟੋਟਲ ਇੱਕ ਐਸਪੀ, 7 ਡੀਐਸਪੀ ਔਰ ਅਰਾਊਂਡ 1200 ਕੇ ਆਸ-ਪਾਸ ਪੁਲਿਸ ਪਰਸੋਨਲ ਡਿਪਿਊਟ ਕਰ ਰਹੇ ਹੈਗੇ। ਜਿਤਨੇ ਵੀ ਸਾਡੇ ਸੈਂਸਿਟਿਵ ਏਰੀਆਜ਼ ਹੈਗੇ, ਉੱਥੇ ਐਕਸਟਰਾ ਪੈਟਰੋਲਿੰਗ ਪਾਰਟੀ ਰਾਹੀਂ ਅਸੀਂ ਕਵਰ ਕਰਾਂਗੇ। ਲੋਕਾਂ ਨੂੰ ਮੈਂ ਇੱਕ ਅਪੀਲ ਇਹ ਵੀ ਕਰਦਾ ਹੂੰ ਕਿ ਡਿਊ ਟੂ ਕੋਡ ਲੱਗਿਆ ਹੋਇਆ ਹੈਗਾ, ਆਪਣਾ ਵੈਪਨ ਕੈਰੀ ਕਰਨੇ ਕੀ ਮਨਾਹੀ ਹੈਗੀ, ਤਾਂ ਕਿ ਕੋਈ ਵੀ ਜੋ ਵੀ ਬੰਦਾ ਹੈਗਾ, ਅਗਰ ਕੋਈ ਥ੍ਰੈਟਨਡ ਸਪੈਸ਼ਲ ਡਿਗਨਿਟਰੀ ਹੈਗੀ, ਉਹਨੂੰ ਅਲਾਉ, ਅਦਰਵਾਈਜ਼ ਬਿਲਕੁਲ ਵੈਪਨ ਕੈਰੀ ਕਰਨੇ ਕੀ ਮਨਾਹੀ ਹੈਗੀ।
ਸਰ, ਕਿੱਥੇ ਕਿੱਥੇ ਫਲੈਗ ਮਾਰਚ ਹੋ ਚੁੱਕੇ ਨੇ ਤੇ ਹੁਣ ਕੀ?
ਅਸੀਂ ਟੋਟਲ ਸਾਡੇ 12 ਪੁਲਿਸ ਸਟੇਸ਼ਨ ਹੈਗੇ, ਸਾਰੀ ਥਾਵਾਂ 'ਤੇ ਅਸੀਂ 2 ਦਿਨ ਦੇ ਵਿੱਚ ਕਵਰ ਕੀਤਾ ਹੈ ਕਿ ਕੋਈ ਵੀ ਥਾਣਾ ਦਾ ਏਰੀਆ ਨਾ ਬਚੇ। ਮੈਂ ਖੁਦ ਵੀ ਕੱਲ ਬਿਖੀ ਏਰੀਆ ਦੇ ਵਿੱਚ ਫਲੈਗ ਮਾਰਚ ਕੰਡਕਟ ਕੀਤਾ ਸੀ, ਪਰਸੋਂ ਮੈਂ ਜੁਨੀਰ ਥਾਣੇ ਦੇ ਏਰੀਆ ਦੇ ਵਿੱਚ ਫਲੈਗ ਮਾਰਚ ਕੰਡਕਟ ਕੀਤਾ ਸੀ। ਬਾਕੀ ਏਰੀਆ ਦੇ ਵਿੱਚ ਸਾਡੇ ਦੋਨੋਂ ਐਸਪੀ ਸਾਹਿਬਾਨ ਔਰ ਡੀਐਸਪੀ ਸਾਹਿਬਾਨ ਮੈਕਸਿਮਮ ਫੋਰਸ ਲੈ ਕੇ ਅਸੀਂ ਸਾਰਾ ਹੀ ਏਰੀਆ ਅਸੀਂ ਕਵਰ ਕੀਤਾ ਹੈਗਾ।
ਸਰ, ਬਾਰਡਰ ਏਰੀਆ ਦੀ ਕਿਸ ਤਰ੍ਹਾਂ ਦੀ ਚੈੱਕ?
ਉੱਥੇ ਵੀ ਇੰਟਰ ਸਟੇਟ ਜੋ ਸਾਡੇ ਨਾਕਾ ਪੁਆਇੰਟ ਹੈ, ਮੈਂ ਕਾਊਂਟਰ ਪਾਰਟ ਸਾਡੇ ਜੋ ਸਿਰਸਾ ਔਰ ਫਤਿਹਾਬਾਦ ਡਿਸਟ੍ਰਿਕਟ ਕੇ ਐਸਪੀ ਸਾਹਿਬ ਹੈ, उनसे बात करके ਉੱਥੇ ਵੀ ਅਸੀਂ ਸਪੈਸ਼ਲ ਨਾਕਾਬੰਦੀ ਡਿਊ ਟੂ ਇਲੈਕਸ਼ਨ ਕਰਵਾਏਂਗੇ।
Barnala ਦੇ ਪਿੰਡ ਘੁੰਨਸ ਵਿੱਚ ਨੌਜਵਾਨ ਦਾ ਕਾਰ ਵਿੱਚ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਪੁਲਿਸ ਨੇ ਇਸ ਮਾਮਲੇ ਨੂੰ ਅੰਜਾਮ ਦੇਣ ਵਾਲੇ 5 ਨੌਜਵਾਨਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਗ੍ਰਿਫਤਾਰ ਕੀਤਾ ਹੈ। ਇਸ ਮੌਕੇ ਪ੍ਰੈਸ ਕਾਨਫਰੰਸ ਕਰਦਿਆਂ ਸਬ ਡਿਵੀਜ਼ਨਲ ਤਪਾ ਮੰਡੀ ਦੇ ਡੀਐਸਪੀ ਗੁਰਪ੍ਰੀਤ ਸਿੰਘ ਸਿੱਧੂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਇਹ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਕਤਲ ਕਰਨ ਵਾਲੇ ਪੰਜੋਂ ਦੋਸ਼ੀਆਂ ਵਿੱਚੋਂ 3 ਦੋਸ਼ੀ ਇੱਕੋ ਪਰਿਵਾਰ ਦੇ 3 ਸਕੇ ਭਰਾ ਨੇ।
ਇਹ ਮਿਤੀ 6/12/25 ਨੂੰ ਰਾਤ ਵਕਤ 8:15 ਵਜੇ ਦੇ ਕਰੀਬ ਇਹ ਤਰਸੇਮ ਅਲੀ ਸੇਮੀ ਆ, ਉਹਦਾ ਜਿਹੜਾ ਇਹ ਪਿੰਡ ਦੇ ਹੀ ਪੰਜ ਛੇ ਨੌਜਵਾਨਾਂ ਨੇ ਮਰਡਰ ਕਰ ਦਿੱਤਾ ਸੀ ਤੇਜ਼ਧਾਰ ਹਥਿਆਰਾਂ ਨਾਲ।
ਜਿਹੜਾ ਐਸਐਸਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਇਹਨੂੰ ਕੇਸ ਨੂੰ ਟਰੇਸ ਕਰਨ ਦੀਆਂ ਮਿਲੀਆਂ ਸੀ। ਦੋਸ਼ੀ ਬਾਈ ਨੇਮ ਸੀਗੇ, ਇਹ ਘਰੋਂ ਭੱਜੇ ਹੋਏ ਸੀ। ਜਿਹੜਾ ਐਸਐਚਓ ਤਪਾ ਨੇ ਬੜੀ ਮਿਹਨਤ ਦੇ ਨਾਲ ਇਹ ਕਰਕੇ ਇਹਨਾਂ ਤੇ ਪ੍ਰੈਸ਼ਰ ਪਾਇਆ, ਜਿਹਦੇ ਨਾਲ ਸਰਪੰਚ ਨੇ ਇੱਕ ਜੋਨੀ ਸਿੰਘ ਲੜਕੇ ਨੂੰ ਪੇਸ਼ ਕਰਾ ਦਿੱਤਾ ਥਾਣੇ, ਜਿਹਦੀ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਵੀ ਜਿਹੜੇ ਮੇਰੇ ਬਾਕੀ ਜਿਹੜੇ ਸਾਥੀ ਆ, ਉਹ ਸਟੇਸ਼ਨ ਦੇ ਲਾਗੇ ਇਸ ਟਾਈਮ ਲੁਕੇ ਫਿਰਦੇ ਨੇ। ਤੇ ਉਸੇ ਵੇਲੇ ਹੀ ਐਸਐਚਓ ਨੇ ਰੇਡ ਕਰਕੇ ਉਹ ਚਾਰ ਵਿਅਕਤੀਆਂ ਨੂੰ ਵੀ ਅਰੈਸਟ ਕਰ ਲਿਆ ਤੇ ਉਹਨਾਂ ਨੂੰ ਅਸੀਂ ਅਰੈਸਟ 8 ਤਰੀਕ ਨੂੰ ਕੀਤਾ। ਨੈਕਸਟ ਡੇ ਅਸੀਂ ਉਹਨੂੰ ਪੇਸ਼ ਅਦਾਲਤ ਕਰਕੇ 2 ਦਿਨ ਦਾ ਰਿਮਾਂਡ ਹਾਸਲ ਕੀਤਾ। ਡਿਊਰਿੰਗ ਰਿਮਾਂਡ ਉਹਨਾਂ ਦੀ ਪੁੱਛਗਿੱਛ ਤੇ ਉਹਨਾਂ ਪਾਸੋਂ ਇੱਕ ਗੰਡਾਸਾ, ਇੱਕ ਕਿਰਪਾਨ, ਇੱਕ ਰੋਡ ਤੇ ਦੋ ਜਿਹੜੇ ਆ ਡੰਡੇ ਉਹ ਬਰਾਮਦ ਕਰੇ ਗਏ ਨੇ। ਇਹ ਜਿਹੜੇ ਦੋਸ਼ੀ ਨੇ, ਇਹਨਾਂ ਚੋਂ ਜਿਹੜਾ ਗੁਰਪ੍ਰੀਤ ਸਿੰਘ ਤੇ ਜੋਨੀ ਸਿੰਘ ਜਿਹੜਾ ਹੈ, ਪੁੱਛਗਿੱਛ ਦੌਰਾਨ ਇਹਨਾਂ ਨੇ ਸਾਨੂੰ ਔਰ ਪ੍ਰਤੱਖਦਰਸ਼ੀਆਂ ਨੇ ਵੀ ਇਹ ਦੱਸਿਆ ਕਿ ਜਿਹੜਾ ਗੁਰਪ੍ਰੀਤ ਗੋਪੀ ਨੇ ਜਿਹੜਾ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ, ਜਿਹਦੇ ਨਾਲ ਉਹਦੀ ਜਿਹੜੀ ਮੌਤ ਹੋ ਗਈ। ਇਹ ਮੇਨ ਅਕਿਊਜ਼ਡ ਗੁਰਪ੍ਰੀਤ ਗੋਪੀ ਤੇ ਜੋਨੀ ਆ ਜਿਹੜੇ ਇਹ ਨਾਲ ਆ, ਇਹਨਾਂ ਨੇ ਵੀ ਇਹਦਾ ਇਸ ਮਰਡਰ 'ਚ ਪੂਰਾ ਪੂਰਾ ਸਾਥ ਦਿੱਤਾ ਹੈ। ਵਜ੍ਹਾ ਰੰਜਿਸ਼ ਇਹ ਹੈ ਕਿ ਵੀ ਇਹਨਾਂ ਦੀ ਜਿਹੜੀ ਜੋਨੀ ਦੀ ਤੇ ਤਰਸੇਮ ਸੇਮੀ ਇੱਕੋ ਪਿੰਡ ਦੇ ਹੋਣ ਕਾਰਨ ਲਾਗੋ ਲਾਗੀ ਘਰ ਆ, ਇਹਨਾਂ ਦੀ ਪਹਿਲਾਂ ਹੀ ਲਾਗ ਡਾਟ ਚੱਲਦੀ ਸੀ ਆਪਸ ਦੇ ਵਿੱਚ। ਤੇ ਉਸ ਦਿਨ ਇਹ ਠੇਕੇ ਤੇ ਖੜੇ ਪਹਿਲਾਂ ਇਹਨਾਂ ਦਾ ਬੋਲ ਬੁਲਾਰਾ ਹੋ ਗਿਆ, ਬਸ ਉਹ ਸਡਨ ਪ੍ਰੋਵੋਕੇਸ਼ਨ ਦੇ ਵਿੱਚ ਹੀ ਆ ਕੇ ਜਿਹੜੀ ਇਹਨਾਂ ਨੇ ਵਾਪਸ ਪਿੰਡ ਆ ਕੇ ਝਗੜਾ ਕੀਤਾ ਉਹਦੇ ਨਾਲ ਤੇ ਤੇਜ਼ਧਾਰ ਹਥਿਆਰਾਂ ਨਾਲ ਇਹਨਾਂ ਨੇ ਸਾਰਿਆਂ ਨੇ ਮਿਲ ਕੇ ਉਹਦਾ ਕਤਲ ਕਰ ਦਿੱਤਾ। ਹਾਂ, ਜਿਸ ਗੱਡੀ ਦੇ ਵਿੱਚ ਸੀਗਾ ਲੜਕੇ, ਇਹ ਇਹਨਾਂ ਦੇ ਘਰ ਕੰਪਲੇਂਟ ਕਰਨ ਗਏ ਸੀ ਤਰਸੇਮ ਸੇਮੀ ਦੇ ਨਾਲ ਦੇ ਬੰਦੇ, ਉਹ ਉਹਨਾਂ ਦੀ ਗੱਡੀ ਸਾਰੀ ਬਿਲਕੁਲ ਇਹਨਾਂ ਨੇ ਭੰਨ ਤੋੜ ਕੀਤੀ ਤੇ ਉਹ ਗੱਡੀ ਵੀ ਅਸੀਂ ਲੈ ਲਈ ਹੈ ਜੀ, ਕਬਜ਼ੇ 'ਚ ਲੈ ਲਈ ਹੈ। ਹਾਂਜੀ, ਇਹ 'ਚ ਤਿੰਨ ਭਰਾ ਸਕੇ ਨੇ ਜੀ, ਇੱਕ ਗੁਰਪ੍ਰੀਤ ਗੋਪੀ, ਸਿਕੰਦਰ ਸਿੰਘ ਤੇ ਅੰਮ੍ਰਿਤਪਾਲ, ਇਹ ਤਿੰਨੇ ਸਕੇ ਭਰਾ ਨੇ। ਇਹ ਪੁੱਤਰ ਦਰਸ਼ਨ ਸਿੰਘ ਵਾਸੀ ਘੁੰਨਸਾਂ ਦੇ। ਹਾਂ, ਇਹ ਸਾਰੇ ਹੀ ਜਿਹੜੇ ਨਾ ਇਹ ਝਗੜਾਲੂ ਕਿਸਮ ਦੇ ਬੰਦੇ ਨੇ। ਇਹਨਾਂ ਤੇ ਪਹਿਲਾਂ ਵੀ ਦੋ ਦੋ ਤਿੰਨ ਤਿੰਨ ਪਰਚੇ ਨੇ। ਇੱਕ ਇਹਨਾਂ ਨੇ 13/22 FIR ਦਰਜ ਹੈ 353 186, ਇਹ ਪੁਲਿਸ ਪਾਰਟੀ ਤੇ ਵੀ ਇਹਨਾਂ ਨੇ ਹਮਲਾ ਕੀਤਾ ਸੀ, ਜਿਹਦੇ 'ਚ ਅਰੈਸਟ ਹੈ, ਆਲਰੇਡੀ ਅਰੈਸਟ ਨੇ। ਤੇ ਇਹ ਝਗੜਾਲੂ ਕਿਸਮ ਦੇ ਨੌਜਵਾਨ ਨੇ ਤੇ ਇਹ ਇਸ ਕਰਕੇ ਜਿਹੜੇ ਇਹਨਾਂ ਦਾ ਮਾੜਾ ਕਰੈਕਟਰ ਦੇ ਕਿਰਦਾਰ ਦੇ ਬੰਦੇ ਨੇ ਜੀ। ਇਹ ਬੜੀ ਬਹੁਤ ਹੀ ਮਾੜੀ ਗੱਲ ਆ ਕਿਸੇ ਦਾ। ਦੇਖੋ, ਘਰ ਦਾ ਚਿਰਾਗ ਇੰਨਾ ਮਾਂ-ਬਾਪ ਨੇ ਪਾਲ ਪੋਸ ਕੇ ਬੱਚਿਆਂ ਨੂੰ ਵੱਡਾ ਕਰਦੇ ਆ ਤੇ ਉਹਨੂੰ ਇੱਕ ਸਡਨ ਪ੍ਰੋਵੋਕੇਸ਼ਨ ਦੇ ਵਿੱਚ ਤੁਸੀਂ ਮਾਰ ਦੇਣਾ ਬੜੀ ਮਾੜੀ ਗੱਲ ਆ। ਤੇ ਇਹ ਬੈਠ ਕੇ ਵੀ ਗੱਲਬਾਤ ਨਾਲ ਵੀ ਕੋਈ ਮਸਲਾ ਸੁਲਝਾਇਆ ਜਾ ਸਕਦਾ ਸੀ। ਜੇ ਕੋਈ ਉਹਨਾਂ ਦਾ ਮਾਮੂਲੀ ਝਗੜਾ ਆਇਆ ਸੀ, ਪੁਲਿਸ ਸਟੇਸ਼ਨ ਨੂੰ ਵੀ ਐਪਲੀਕੇਸ਼ਨ ਦਿੱਤੀ ਜਾ ਸਕਦੀ ਸੀ, ਪਰ ਪ੍ਰੋਵੋਕੇਸ਼ਨ ਦੇ ਵਿੱਚ ਆ ਕੇ ਤੁਸੀਂ ਕਿਸੇ ਦਾ ਮਰਡਰ ਕਰਦੇ ਹੋ ਤੇ ਇਹ ਬਹੁਤ ਮਾੜੀ ਗੱਲ ਆ। ਪਰ ਸਾਡੀ ਐਸਐਚਓ ਤਪਾ ਦੀ ਬੜੀ ਮਿਹਨਤ ਦੇ ਨਾਲ ਜਿਹੜਾ ਇਹ ਕਰਕੇ ਤੇ ਇਹਨਾਂ ਨੇ ਜਿਹੜਾ ਇਹਨੂੰ ਕਤਲ ਨੂੰ ਟਰੇਸ ਕੀਤਾ ਹੈ। ਇਹ ਬਹੁਤ ਇਹਨਾਂ ਨੂੰ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ।
ਸਰ, ਕਿਹੜੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸਰ?
ਇਹ ਮੈਂ ਹੈਗੀ ਆ ਜੀ 103 1, 190, 191 3, 324 4 BNS ਦੀਆਂ ਧਾਰਾਵਾਂ ਦੇ ਅਧੀਨ ਇਹ ਮੁਕੱਦਮਾ ਦਰਜ ਕੀਤਾ ਗਿਆ ਜੀ।
ਗੁਰਦਾਸਪੁਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਭਾਰਤ ਅਤੇ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਸੁਰੱਖਿਆ ਪ੍ਰਬੰਧ ਹੋਰ ਸਖਤ ਕਰ ਦਿੱਤੇ ਗਏ ਨੇ। ਗੁਰਦਾਸਪੁਰ ਦੇ ਐਸਐਸਪੀ ਆਈਪੀਐਸ ਅਦਿੱਤਿਆ ਨੇ ਖੁਦ ਸਰਹੱਦੀ ਨਾਕਿਆਂ ਦਾ ਨਿਰੀਖਣ ਕੀਤਾ ਅਤੇ ਸੁਰੱਖਿਆ ਬੰਦੋਬਸਤ ਦੀ ਜਾਂਚ ਕੀਤੀ। ਐਸਐਸਪੀ ਅਦਿੱਤਿਆ ਨੇ ਸਪਸ਼ਟ ਕੀਤਾ ਹੈ ਕਿ ਚੋਣਾਂ ਦੇ ਮੱਦੇਨਜ਼ਰ ਕਿਸੇ ਵੀ ਤਰ੍ਹਾਂ ਦੀ ਗਲਤੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਅਤੇ ਕਿਸੇ ਵੀ ਸ਼ਰਾਰਤੀ ਹਿੰਸਾ ਦੇ ਵਿੱਚ ਕੋਈ ਜੇ ਇਨਵੋਲਵ ਹੁੰਦਾ ਹੈ ਤੇ ਉਸ ਦੇ ਉੱਪਰ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਚੋਣਾਂ ਦੇ ਦੌਰਾਨ ਪੂਰਾ ਅਮਨ ਅਮਾਨ ਬਣਾਈ ਰੱਖਿਆ ਜਾਵੇ ਅਤੇ ਡਰਨ ਦੀ ਬਿਲਕੁਲ ਵੀ ਲੋੜ ਨਹੀਂ ਹੈ। ਧੁੰਦ ਕਾਰਨ ਪਾਕਿਸਤਾਨ ਦੇ ਵੱਲੋਂ ਵੱਧ ਰਹੀ ਡਰੋਨ ਗਤੀਵਿਧੀਆਂ ਤੇ ਗੰਭੀਰ ਚਿੰਤਾ ਜ਼ਾਹਰ ਕਰਦੇ ਹੋਏ ਐਸਐਸਪੀ ਨੇ ਸਰਹੱਦੀ ਪਿੰਡਾਂ ਦੇ ਨਿਵਾਸੀਆਂ ਨੂੰ ਅਪੀਲ ਕੀਤੀ ਹੈ, ਜੇਕਰ ਕੋਈ ਵੀ ਸ਼ੱਕੀ ਗਤੀਵਿਧੀ ਜਾਂ ਡਰੋਨ ਦਿਖਾਈ ਦੇਵੇ ਤਾਂ ਤੁਰੰਤ ਬੀਐਸਐਫ ਜਾਂ ਪੁਲਿਸ ਨੂੰ ਸੂਚਿਤ ਕੀਤਾ ਜਾਵੇ।
ਤੋ ਜਿੱਦਾਂ ਕਿ ਤੁਹਾਨੂੰ ਪਤਾ ਹੈਗਾ ਕਿ ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ ਹੈਗੇ ਕਿ ਜੀ ਪੰਜਾਬ ਨੂੰ ਇੱਕਦਮ ਜਿਹੜੇ ਪੰਜਾਬ ਦੇ ਵਿੱਚ ਜਿਹੜੀ ਹੈਗੀ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਉਹਨੂੰ ਬਰਕਰਾਰ ਰੱਖਣ ਵਾਸਤੇ ਗੁਰਦਾਸਪੁਰ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈਗਾ ਨਾਈਟ ਡੋਮੀਨੇਸ਼ਨ ਅਤੇ ਜਿਹੜਾ ਚੈਕਿੰਗ ਆਪਰੇਸ਼ਨ ਹੈ, ਉਹ ਚਲਾਇਆ ਜਾ ਰਿਹਾ ਹੈਗਾ। ਐਂਡ ਈਵਨਿੰਗ ਦੇ ਵਿੱਚ ਤੁਹਾਨੂੰ ਜਿੱਦਾਂ ਕਿ ਪਤਾ ਹੈਗਾ ਕਿ ਸ਼ਹਿਰਾਂ ਦੇ ਵਿੱਚ ਭੀੜ ਭੜੱਕਾ ਰਹਿੰਦਾ ਹੈਗਾ, ਤਾਂ ਉਹਨੂੰ ਦੇਖਦੇ ਹੋਏ ਸਾਡੇ ਵੱਲੋਂ ਜਿਹੜਾ ਸਪੈਸ਼ਲ ਡਿਪਲੋਇਮੈਂਟ ਜਿਹੜੀ ਕੀਤੀ ਗਈ ਹੈ, ਸਾਡੇ ਸਾਰੇ ਜ਼ਿਲ੍ਹੇ ਦੇ ਸਾਰੇ ਗਜ਼ਟਿਡ ਅਫਸਰਸ, ਐਸਐਚਓ ਇੰਚਾਰਜ, ਪੀਪੀ ਅਤੇ ਬਾਕੀ ਜਿਹੜੇ ਹੈਗੇ ਸਟਾਫ ਹੈਗੇ, ਅਸੀਂ ਜਿਹੜਾ ਹੈਗਾ ਸਪੈਸ਼ਲ ਡਿਪਲੋਇਮੈਂਟ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਕਰਾਇਆ ਹੈਗਾ। ਐਂਡ ਇਹਨੂੰ ਸੁਪਰਵਾਈਜ਼ ਕਰਨ ਨੂੰ ਮੈਂ ਅੱਜ ਦੀਨਾਨਗਰ ਆਇਆ ਹੈਗਾ। ਅਸੀਂ ਜਿਹੜਾ ਹੈਗਾ ਬਾਰਡਰ ਏਰੀਆ ਵੀ ਜਿਹੜਾ ਹੈਗਾ ਵਿਜ਼ਿਟ ਕੀਤਾ ਹੈਗਾ। ਤੋ ਸਾਡੀ ਸਾਰੇ ਅਰੇਂਜਮੈਂਟ ਜਿਹੜੇ ਹੈਗੇ ਪੁੱਟ ਇਨ ਪਲੇਸ ਹੈਗੇ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸਣਾ, ਜਿੱਦਾਂ ਕਿ ਤੁਹਾਨੂੰ ਵੀ ਪਤਾ ਹੈਗਾ ਕਿ ਆਪਣਾ ਜਿਹੜਾ ਹੈਗਾ ਜ਼ਿਲ੍ਹਾ ਪਰਿਸ਼ਦ ਅਤੇ ਜਿਹੜੀ ਹੈਗੀ ਪੰਚਾਇਤ ਸਮਿਤੀ ਦੀ ਜਿਹੜੀ ਚੋਣਾਂ ਹੈਗੀ, ਉਹਨਾਂ ਦੇ ਲਈ ਵੀ ਜਿਹੜੇ ਅਰੇਂਜਮੈਂਟ ਹੈਗੇ, ਉਹਨਾਂ ਨੂੰ ਜਿਹੜਾ ਰਿਵਿਊ ਕਰਨ ਵਾਸਤੇ ਜਿਹੜੇ ਹੈਗੇ ਸਾਡੇ ਵੱਲੋਂ ਆ ਜਿਹੜਾ ਹੈਗਾ ਸਪੈਸ਼ਲ ਆਪਰੇਸ਼ਨ ਉਹ ਕੀਤਾ ਗਿਆ ਹੈ ਜੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡਾ ਜਿਹੜਾ ਮੇਨ ਫੋਕਸ ਹੈਗਾ, ਉਹ ਸਪੈਸ਼ਲੀ ਹੈਗਾ ਕਿ ਕੋਈ ਵੀ ਕਿਸੇ ਵੀ ਤਰੀਕੇ ਦੀ ਕੋਈ ਵਾਰਦਾਤ ਨਾ ਹੋਣ। ਇਹਦੇ ਕਰਕੇ ਤੁਸੀਂ ਇਨ ਜਨਰਲ ਆਪਾਂ ਦੇਖਦੇ ਆ ਕਿ ਵਿਦਆਊਟ ਨੰਬਰ ਪਲੇਟ ਦੇ ਜਿਹੜੇ ਵਹੀਕਲ ਹੈ, ਉਹ ਕ੍ਰਾਈਮ ਦੇ ਵਿੱਚ ਯੂਜ਼ ਹੁੰਦੇ ਆ ਐਂਡ ਜਿਹੜਾ ਟ੍ਰਿਪਲ ਰਾਈਡਰ ਹੈਗਾ, ਤਾਂ ਇਸ ਕਰਕੇ ਇਵਨ ਮੋਡੀਫਾਈਡ ਵਹੀਕਲ, ਸੋ ਅਸੀਂ ਇਹਨਾਂ ਤੇ ਫੋਕਸ ਕੀਤਾ ਹੈਗਾ। ਐਂਡ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਅਸੀਂ ਐਵਰੇਜ ਜਿਹੜਾ ਹੈਗਾ 25 ਤੋਂ 30 ਜਿਹੜੇ ਟੂ ਵੀਲਰ ਜਿਹੜੇ ਹੈਗੇ, ਸਪੈਸ਼ਲੀ ਜਿਹੜੇ ਵਿਦਆਊਟ ਨੰਬਰ ਪਲੇਟ ਹੈਗੇ ਉਹ ਅਤੇ ਜਿਹੜੇ ਬੁਲਟ ਹੈਗੇ, ਜਿਹੜੇ ਸਾਊਂਡ ਕਰਦੇ ਆ, ਲੋਕਾਂ ਨੂੰ ਨਿਊਸੈਂਸ ਕ੍ਰੀਏਟ ਕਰਦੇ ਆ, ਇਨਕਨਵੀਨੀਅੰਸ ਹੁੰਦੀ ਹੈ, ਉਹਨਾਂ ਤੋਂ ਪ੍ਰੋਪਰ ਜਿਹੜਾ ਐਕਸ਼ਨ ਅਸੀਂ ਲੈ ਰਹੇ ਹੈਗੇ ਔਰ ਉਹ ਜਿਹੜਾ ਸਾਡਾ ਐਕਸ਼ਨ ਉਹ ਲਗਾਤਾਰ ਜਾਰੀ ਰਹੇਗਾ ਜੀ। ਇਹਦੇ 'ਚ ਬੜਾ ਬੜਾ ਸਟ੍ਰਿਕਟ ਹੈ ਕਿ ਅੱਜ ਦੇ ਟਾਈਮ ਅਸੀਂ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਜਿਹੜੀ ਈ ਚਲਾਨ ਮਸ਼ੀਨ ਹੈਗੇ, ਉਹਨਾਂ ਦਾ ਯੂਟਿਲਾਈਜੇਸ਼ਨ ਕਰਿਆ। ਅਸੀਂ ਔਨ ਸਪੋਟ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਹੈਗਾ ਚਲਾਨ ਜਿਹੜਾ ਹੈਗਾ ਉਹ ਕਰਦੇ ਹੈਗੇ ਔਰ ਜਿਹੜੀ ਵੀ ਕਾਰਵਾਈ ਹੈਗੇ ਉਹ ਔਨ ਰਿਕਾਰਡ ਹੁੰਦੀ ਹੈ, ਉਹਦਾ ਵੇਰਵਾ ਵੈਬਸਾਈਟ ਤੇ ਵੀ ਮੌਜੂਦ ਹੁੰਦਾ ਹੈ। ਤੋ ਕਿਸੇ ਵੀ ਤਰੀਕੇ ਦਾ ਜਿਹੜਾ ਵਾਇਲੇਸ਼ਨ ਹੈਗਾ, ਉਹ ਅਸੀਂ ਸਾਰੇ ਵਾਇਲੇਸ਼ਨ ਨੂੰ ਹੈ ਉਹ ਔਨ ਰਿਕਾਰਡ ਜਿਹੜਾ ਹੈਗੇ ਕਰਦੇ ਹੈਗੇ ਨਾ। ਸਾਡੇ ਵੱਲੋਂ ਜਿਹੜੇ ਵੀ ਐਲੀਮੈਂਟ ਹੈਗੇ ਜੋ ਕਿ ਵਿਦਆਊਟ ਨੰਬਰ ਵਹੀਕਲ ਯੂਜ਼ ਕਰ ਰਹੇ ਹੈਗੇ, ਇਹਦੇ ਇਲਾਵਾ ਜੋ ਵਿਜ਼ੀਬਲ ਵਾਇਲੇਸ਼ਨ ਕਰ ਰਹੇ ਹੈਗੇ, ਉਹਨਾਂ ਤੇ ਅਸੀਂ ਜਿਹੜਾ ਹੈਗਾ ਸਟਰੋਂਗ ਐਕਸ਼ਨ ਅਸੀਂ ਕੰਟੀਨਿਊਸਲੀ ਜਿਹੜਾ ਹੈਗਾ ਲੈ ਰਹੇ ਹੈਗੇ। ਉਹ ਤੁਹਾਨੂੰ ਜਿਹੜਾ ਹੈਗਾ ਉਹ ਵਿਜ਼ੀਬਲ ਵੀ।
ਲੋਕ ਸਭਾ ਵਿੱਚ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਚੰਡੀਗੜ੍ਹ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ, ਚੰਡੀਗੜ੍ਹ ਤਿੰਨ ਸ਼ਹਿਰਾਂ ਦੇ ਨਾਲ ਘਿਰਿਆ ਹੋਇਆ ਹੈ, ਮੋਹਾਲੀ, ਪੰਚਕੂਲਾ ਅਤੇ ਨਵਾਂ ਚੰਡੀਗੜ੍ਹ। ਉਹਨਾਂ ਨੇ ਕਿਹਾ ਕਿ ਨਵੰਬਰ 2019 ਵਿੱਚ ਮੈਂ ਸਰਕਾਰ ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਦੇ ਵਿੱਚ ਇਹਨਾਂ ਚਾਰ ਸ਼ਹਿਰਾਂ ਨੂੰ ਜੋੜਨ ਦੀ ਜ਼ਰੂਰਤ ਦੱਸੀ ਗਈ ਸੀ। ਇਸ ਖੇਤਰ ਦੀ ਆਰਥਿਕ ਸੰਭਾਵਨਾ ਜਿਹੜੀ ਹੈ ਪੂਰੇ ਤਰ੍ਹਾਂ ਨਾਲ ਸਾਕਾਰ ਕਰਨ ਦੇ ਲਈ ਤੇਜ਼ ਆਵਾਜਾਈ ਪ੍ਰਣਾਲੀ ਦੀ ਲੋੜ ਹੈ, ਪਰ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਹੁਣ ਕਈ ਸ਼ਹਿਰਾਂ ਦੇ ਵਿੱਚ ਮੈਟਰੋ ਬਣ ਗਏ ਨੇ, ਪਰ ਚੰਡੀਗੜ੍ਹ ਨਹੀਂ ਬਣਿਆ। ਇਸ ਦੇ ਲਈ ਮੈਂ ਸਰਕਾਰ ਤੋਂ ਮੰਗ ਕਰਦਾ ਹਾਂ ਕਿ ਕੇਂਦਰ ਸਰਕਾਰ 25,000 ਕਰੋੜ ਰੁਪਏ ਮੁਹੱਈਆ ਕਰਵਾਏ ਤਾਂ ਜੋ ਇਹ ਕੰਮ ਪੂਰਾ ਹੋ ਸਕੇ।
सभापति महोदय, चंडीगढ़ के आसपास तीन शहर और हैं, मोहाली, पंचकूला और न्यू चंडीगढ़। वर्ष 2019 में, नवंबर 2019 में मैंने मिनिस्टर ऑफ रोड ट्रांसपोर्ट और हाईवेज और मिनिस्टर ऑफ हाउसिंग और अर्बन अफेयर्स को एक खत लिखा था कि इन चारों शहरों को आपस में जोड़ने की जरूरत है और एक मैस रैपिड ट्रांसपोर्ट सिस्टम बनाने की आवश्यकता है, जिससे कि इस पूरे रीजन का जो इकोनॉमिक पोटेंशियल है, उस इकोनॉमिक पोटेंशियल को पूरी तरह से जागरूक किया जा सके। मैंने ये प्रस्ताव किया था कि अंबाला से लेके कुराली तक और लांडरा से लेके पिंजौर तक एक मैस रैपिड ट्रांसपोर्ट सिस्टम बनाया जाए। सरकार ने उस पहल के ऊपर एक यूनिफाइड मेट्रोपॉलिटन ट्रांसपोर्ट अथॉरिटी का गठन किया, पर दुर्भाग्यपूर्ण बात यह है कि जो यूनिफाइड मेट्रोपॉलिटन ट्रांसपोर्ट अथॉरिटी है, जब से वो गठित हुई है, सिर्फ उसकी बैठक 3 बार हुई है। उन्होंने राइट्स को, जो रेलवे टेक्निकल इकोनॉमिक अथॉरिटी है, उनको ये कहा कि एक फीजिबिलिटी रिपोर्ट दीजिए कि ये चारों शहरों के लिए एक मेट्रो बन सकती है कि नहीं। राइट्स ने एक बार नहीं, 2 बार रिपोर्ट दी कि हां, इन चारों शहरों को जोड़ने के लिए मेट्रो आवश्यक है और मेट्रो बनाने की जरूरत है, पर उसके ऊपर आगे कोई कार्रवाई नहीं हुई। वो उस प्रोजेक्ट की कॉस्ट धीरे धीरे बढ़कर 16,000 करोड़ से पिछले 3-4 वर्ष में 25,000 करोड़ हो गई।
अब सभापति महोदय, नागपुर में भी मेट्रो बन गया, कोची में भी मेट्रो बन गया, बेंगलुरु में भी बन गया, हैदराबाद में भी बन गया, <clears throat> Mumbai में भी बन गया, तमाम शहरों में मेट्रो बन गया है, पर चंडीगढ़ में पिछले 10 साल से मेट्रो नहीं बना। मेरी केंद्र सरकार से मांग है, मेरी स्पेसिफिक मांग ये है कि केंद्र सरकार को इसको एक स्ट्रेटेजिक कनेक्टिविटी प्रोजेक्ट के तहत अडॉप्ट करते हुए वो 25,000 करोड़ रुपया केंद्र सरकार की तरफ से देना चाहिए, जिससे ये सारा रीजन इंटीग्रेट हो सके और इसका जो इकोनॉमिक पोटेंशियल है उसको कैटलाइज किया जा सके। आपका बहुत बहुत धन्यवाद।
ਡਿਜੀਟਲ ਭੁਗਤਾਨਾਂ ਦੇ ਵਾਧੇ ਰੁਝਾਨ ਦੇ ਨਾਲ ਜਿੱਥੇ ਲੋਕਾਂ ਨੂੰ ਸੁਵਿਧਾ ਮਿਲ ਰਹੀ ਹੈ, ਉੱਥੇ ਠੱਗ ਵੀ ਕਈ ਤਰੀਕਿਆਂ ਰਾਹੀਂ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਕਲਾਨੌਰ ਦੇ ਵਿੱਚ ਅਜਿਹਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਨੌਜਵਾਨ ਨੇ ਗੂਗਲ ਪੇ ਦਾ ਨਕਲੀ ਸਕਰੀਨਸ਼ਾਟ ਦਿਖਾ ਕੇ ਸੁਨਾਰੇ ਦੇ ਨਾਲ 33,000 ਕਰੋੜ ਦੀ 33,000 ਦੀ, ਮਾਫ ਕਰਨਾ, ਠੱਗੀ ਕਰ ਲਈ ਹੈ। ਸੰਜੀਵ ਕੁਮਾਰ ਉਰਫ ਮੋਨੂ ਸੁਨਿਆਰੇ ਨੇ ਦੱਸਿਆ ਹੈ ਕਿ ਇੱਕ ਨੌਜਵਾਨ ਸਪਲੈਂਡਰ ਮੋਟਰਸਾਈਕਲ ਤੇ ਦੁਕਾਨ ਤੇ ਆਇਆ ਅਤੇ ਉਸ ਸੋਨੇ ਦੀ ਇੱਕ ਮੁੰਦਰੀ ਪਸੰਦ ਕੀਤੀ, ਜਿਸ ਦੀ ਕੀਮਤ ਲਗਭਗ 33,000 ਰੁਪਏ ਸੀ। ਭੁਗਤਾਨ ਗੂਗਲ ਪੇ ਰਾਹੀਂ ਕਰਨ ਦੀ ਗੱਲ ਕਹਿ ਕੇ ਉਸਨੇ ਆਪਣੇ ਫੋਨ ਤੋਂ ਪੇਮੈਂਟ ਹੋਣ ਦੀ ਫੋਟੋ ਦਿਖਾਈ। ਫੋਟੋ ਦੇਖ ਕੇ ਯਕੀਨ ਹੋ ਗਿਆ ਕਿ ਉਸਨੇ ਪੇਮੈਂਟ ਕਰ ਦਿੱਤੀ ਹੈ। 24 ਘੰਟੇ ਵਿੱਚ ਮੈਸੇਜ ਨਾ ਆਉਣ ਤੇ ਬੈਂਕ ਦੇ ਵਿੱਚ ਜਾ ਕੇ ਜਦੋਂ ਸੁਨਿਆਰੇ ਨੇ ਪਤਾ ਕੀਤਾ ਤਾਂ ਖਾਤੇ ਵਿੱਚ ਕੋਈ ਵੀ ਪੇਮੈਂਟ ਨਹੀਂ ਆਈ ਸੀ।
ਮੇਰਾ ਨਾਮ ਸੰਜੀਵ ਕੁਮਾਰ ਹੈ। ਮੇਰਾ ਜ਼ਿਲ੍ਹਾ ਗੁਰਦਾਸਪੁਰ, ਡਿਸਟ੍ਰਿਕਟ ਕਲਾਨੌਰ, ਆਨੰਦ ਜੁਐਲਰ ਦੇ ਨਾਂ ਤੇ ਮੇਰੀ ਦੁਕਾਨ ਹੈ। ਮੇਰਾ ਨਿਕਨੇਮ ਮੋਨੂ ਵਰਮਾ। ਮਾਮਲਾ ਇਸ ਤਰ੍ਹਾਂ ਹੈ ਕਿ ਮੇਰੇ ਕੋਲ ਲਗਭਗ ਦੁਪਹਿਰ 2:40 ਤੇ ਮੇਰੇ ਕੋਲ ਇੱਕ ਲੜਕਾ ਆਇਆ। ਉਹਨੇ ਮੇਰੇ ਕੋਲ ਡਿਮਾਂਡ ਕੀਤੀ ਕਿ ਜੈਂਟਸ ਮੁੰਦਰੀ ਦਿਓ, ਤੇ ਮੁੰਦਰੀ ਮੈਂ ਵਿਖਾਈ ਹੈ ਇਹਨੂੰ, ਮੁੰਦਰੀ ਉਹਨੇ ਸਿਲੈਕਟ ਕੀਤੀ ਹੈ। ਉਸ ਤੋਂ ਬਾਅਦ ਮੇਰੇ ਕੋਲ ਮੁੰਦਰੀ ਲਈ ਹੈ, ਬਿੱਲ ਵਗੈਰਾ ਲਿਆ ਔਰ ਕੈਸ਼ ਦਾ ਗਾਹਕ ਹੋਣ ਕਰਕੇ ਮੈਂ ਉਹਦਾ ਨਾਂ ਨੂੰ ਨਹੀਂ ਬਹੁਤਾ ਪੁੱਛਿਆ, ਤੇ 32,960 ਰੁਪਏ ਉਹਦੀ ਮੁੰਦਰੀ ਦੀ ਕਾਸਟ ਸੀ। ਤੇ ਮੈਨੂੰ ਉਹਨੇ ਕਹਿੰਦਾ ਮੈਂ ਗੂਗਲ ਪੇ ਕਰਦਾ। ਮੈਂ ਜੀ ਕਰ ਦੋ। ਗੂਗਲ ਪੇ ਉਹਨਾਂ ਨੇ ਕੀਤਾ, ਆਪਣਾ ਸਕਰੀਨਸ਼ਾਟ ਵਗੈਰਾ ਉਹਨੇ ਮੈਨੂੰ ਵਿਖਾਇਆ। ਕਹਿੰਦਾ ਭਾਜੀ, ਮੈਂ ਜੀ ਪੇਮੈਂਟ ਆਈ ਨਹੀਂ। ਕਹਿੰਦਾ ਜੀ ਆ ਮੈਂ ਕਰਤੀ, ਵੇਖੋ ਆ ਸਕਰੀਨਸ਼ਾਟ ਲੈ ਲਓ ਤੁਸੀਂ, ਤੁਹਾਨੂੰ ਪੇਮੈਂਟ। ਮੈਂ ਚਲੋ ਕੋਈ ਨਹੀਂ, ਇੱਕ ਅੱਧੇ ਮਿੰਟ 'ਚ ਕਿਸੇ ਵੇਲੇ ਮੈਸੇਜ ਦਾ ਅੱਗਾ ਪਿੱਛਾ ਹੋ ਜਾਂਦਾ, ਕੋਈ ਨਹੀਂ, ਆ ਜਾਂਦੀ। ਮੈਂ ਉਹਦੇ ਸਕਰੀਨਸ਼ਾਟ ਲਿਆ ਦਾ, ਉੱਤੇ ਮੇਰਾ ਨਾਂ ਬਕਾਇਦਾ, ਪੇਮੈਂਟ ਸਕਸੈਸਫੁਲ, ਟਾਈਮ ਸਭ ਕੁਝ ਓਕੇ ਆ। ਤੇ ਪਰ ਮੈਂ ਜਦ 10-15 ਮਿੰਟ ਵੇਟ ਕੀਤੀ, ਨਹੀਂ ਆਇਆ। ਫਿਰ ਮੈਂ ਉਹਦੇ ਮਗਰ ਵੀ ਗਿਆ ਥੋੜਾ ਜਿਹਾ ਵੇਖਣ ਵੂਖਣ ਵੀ ਲੱਭਦਾ ਤੇ ਮੈਂ ਇਹਨੂੰ ਕਹਿਣਾ, ਪਰ ਉਹ ਮੈਨੂੰ ਲੱਭਾ ਨਹੀਂ। ਉਸ ਤੋਂ ਬਾਅਦ ਮੈਂ ਅਗਲੇ ਦਿਨ ਵੇਟ ਕਰ, ਮੈਂ ਚਲੋ ਕੋਈ ਨਹੀਂ, ਕਿਸੇ ਵੇਲੇ ਫੋਨ ਪੇ ਦੀ ਪੇਮੈਂਟ ਆ ਤੇ ਲੇਟ ਵੀ ਹੋ ਸਕਦੀ ਆ ਕੋਈ। ਉਸ ਤੋਂ ਬਾਅਦ ਜਦ ਮੈਂ ਅਗਲੇ ਦਿਨ ਬੈਂਕ ਪਤਾ ਕੀਤਾ, ਉਹ ਕਹਿੰਦੇ ਜੀ ਪੇਮੈਂਟ ਇਦਾਂ ਦੀ ਕੋਈ ਨਹੀਂ ਗੀ ਆਈ ਤੁਹਾਡੀ। ਮੈਂ ਕਿਹਾ ਚਲੋ ਠੀਕ ਹੈ। ਇਹ ਗੱਲਬਾਤ ਹੋਈ ਮੇਰੇ ਨਾਲ। ਸਪਲੈਂਡਰ ਮੋਟਰਸਾਈਕਲ ਤੇ ਆਇਆ, ਬਲੈਕ ਕਲਰ ਦਾ ਮੋਟਰਸਾਈਕਲ ਹੈ ਔਰ ਰੈੱਡ ਕਲਰ ਦਾ ਉਹਨੇ ਪਜਾਮਾ ਤੇ ਸੰਤਰੀ ਕਲਰ ਦੀ ਟੀ-ਸ਼ਰਟ ਪਾਈ ਆ, ਮਫਰਲ ਬੱਧਾ ਦਾ। ਨਵਾਂ ਮੋਟਰਸਾਈਕਲ ਸੀ, ਟੈਂਪਰੇਰੀ ਨੰਬਰ ਲੱਗਾ ਦਾ ਸੀ, ਨੰਬਰ ਕੋਈ ਨਹੀਂ ਸੀ। ਮਤਲਬ ਕੱਦ ਕਾਠ ਚਲੋ ਮੈਂ ਜਵਾਨ ਸੀ, ਸਿਹਤ ਪੱਖੋਂ ਠੀਕ ਸੀ ਉਹ, ਦਾੜੀ ਦੂੜੀ ਰੱਖੀ ਆ ਉਹਨੇ, ਬਹੁਤ ਹੈਵੀ ਇੱਕ ਕੜਾ ਪਾਇਆ ਲੋਹੇ ਦਾ ਤੇ ਕਾਫੀ weight ਸੀ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।